ਆਪਣੀ ਪਹਿਲੀਆਂ ਟਰਾਲੀਆਂ ਨੇ ਜਿਹੜੀ ਟਰੈਕਟਰ ਦੇ ਪੈਡਲ ਤੋਂ ਏਅਰ ਬ੍ਰੇਕ ਲੱਗਦੀ ਹੈ ਨਾ ਜੀ, ਜਿਹੜੀਆਂ ਉਹ ਆਪਣੀਆਂ ਉਰੋਂ ਗਲਣੀਆਂ ਸ਼ੁਰੂ ਹੁੰਦੀਆਂ ਨੇ।
ਠੀਕ ਹੈ ਜੀ। ਹਾਂਜੀ ਹਾਂਜੀ।
ਆਪਾਂ ਬੈਂਡ ਕਰਕੇ ਲਾ ਰਹੇ ਹਾਂ ਵੀ ਟਰਾਲੀ ਦੀ ਕੱਲ੍ਹ ਨੂੰ ਮੰਨ ਲਓ ਇਹਦੇ 'ਚ ਰਸਟਿੰਗ ਨਾ ਆਏ। ਇਹ ਵੀ ਆਪਾਂ ਮਿਲਟਰੀ ਵਾਲੇ ਹਿੱਸੇ ਲਾਉਂਦੇ ਹਾਂ ਜੀ ਇਹਨਾਂ ਨੂੰ।
ਅੱਛਾ, ਮਿਲਟਰੀ ਵਾਲਾ ਲਾਉਂਦੇ ਆ ਜੀ ਤੁਸੀਂ ਹਿੱਸਾ?
ਬਿਲਕੁਲ ਜੀ ਬਿਲਕੁਲ, ਮਿਲਟਰੀ ਵਾਲੇ ਹਿੱਸੇ ਹੋਣਗੇ, ਮਿਲਟਰੀ ਵਾਲੇ ਹੀ ਰਿਮ ਹੋਣਗੇ ਇਹਨਾਂ ਨੂੰ।
ਤੇ ਹਾਂਜੀ ਬਾਈ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪਟਵਾਰ ਪ੍ਰੋ ਗਰੋ ਫਾਰਮ ਤੇ। ਅੱਜ ਆਪਾਂ ਆਏ ਆਂਗੇ ਸਮਾਣਾ ਐਗਰੀ ਪੁਆਇੰਟ, ਜਿੱਥੇ ਬਹੁਤ ਹੀ ਘੈਂਟ ਟਰਾਲੀਆਂ ਬਣਾਈਆਂ ਜਾਂਦੀਆਂ ਨੇ, ਪੂਰੀ ਅਸੈਸਰੀ ਨਾਲ ਲੋਡਡ ਟਰਾਲੀਆਂ ਨੇ। ਆਪਾਂ ਤੁਹਾਨੂੰ ਬਾਈ ਜੀ ਨਾਲ ਮਿਲਵਾਉਂਦੇ ਹਾਂ ਤੇ ਉਹ ਦੱਸਣਗੇ ਹਨਾ ਆਪਾਂ ਨੂੰ ਕਿਹੜੀ ਕਿਹੜੀਆਂ ਅਸੈਸਰੀਜ਼ ਤੇ ਫੀਚਰ ਉਹ ਲਾਉਂਦੇ ਨੇ। ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਨੇ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਜੀ? ਵਧੀਆ ਵੀਰ ਜੀ, ਤੁਸੀਂ ਸੁਣਾਓ?
ਆਪਣਾ ਬਾਈ ਜੀ ਸ਼ਹਿਰ ਕਿਹੜਾ ਜੀ?
ਵੀਰ ਜੀ ਆਪਾਂ ਸਮਾਣੇ ਤੋਂ ਹੀ ਹਾਂ ਜੀ।
ਠੀਕ ਹੈ ਜੀ, ਆਪਣੀ ਵਰਕਸ਼ਾਪ ਦਾ ਨਾਮ ਜੀ?
ਵੀਰ ਜੀ ਆਪਣਾ ਸਮਾਣਾ ਐਗਰੀ ਪੁਆਇੰਟ ਦੇ ਨਾਂ ਤੇ ਜੀ ਆਪਾਂ।
ਠੀਕ ਹੈ ਜੀ। ਆਪਣਾ ਮੈਂ ਦੇਖਿਆ ਜੀ ਇਹ ਪੂਰਾ ਮਸ਼ਹੂਰ ਆ ਹਨਾ ਜੀ, ਤੁਸੀਂ ਇੰਸਟਾ ਤੇ ਵੀ ਪਾਉਂਦੇ ਹੋ ਵੀਡੀਓ।
ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ।
ਠੀਕ ਹੈ ਬਾਈ ਹੋਰਾਂ ਕੋਲ ਹਨਾ ਬਹੁਤ ਜ਼ਿਆਦਾ ਤਕੜੇ ਫੀਚਰ ਦੀਆਂ ਟਰਾਲੀਆਂ ਬਣਾਉਂਦੇ ਨੇ ਵੀਰ ਹੋਰੀ, ਬਹੁਤ ਜ਼ਿਆਦਾ ਮਿਹਨਤ ਨਾਲ ਕੱਲੀ ਕੱਲੀ ਟਰਾਲੀ ਤੇ ਪੂਰੀ ਡਿਟੇਲ ਨਾਲ ਵੀਡੀਓ ਬਣਦੀ ਹੈਗੀ। ਅੱਜ ਤੁਹਾਨੂੰ ਸਾਰੀਆਂ ਟਰਾਲੀਆਂ ਦੇ ਆਪਾਂ ਫੀਚਰ ਗਿਣਾਉਂਦੇ ਆਂਗੇ। ਹਾਂਜੀ, ਦੱਸੋਗੇ ਆਪਣੀ ਇਹ ਟਰਾਲੀ ਕਿੰਨੇ ਬਾਈ ਕਿੰਨੇ ਦੀ ਆ?
ਵੀਰ ਜੀ ਇਹ ਆਪਣੀ 26 ਫੁੱਟ ਹੈ, 7.7, ਇਹ ਪੀਟੀ ਵਾਲੀ ਟਰਾਲੀ ਬਣ ਰਹੀ ਹੈ ਜੀ ਆਪਣੀ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਇਹਦੇ ਵਿੱਚ ਏਅਰ ਬ੍ਰੇਕ ਤੇ ਪੀਟੀਓ ਹੋਊਗੀ ਜੀ।
ਅੱਛਾ ਜੀ।
ਆਪਣੀ ਪਹਿਲੀਆਂ ਟਰਾਲੀਆਂ ਨੇ ਜਿਹੜੀ ਟਰੈਕਟਰ ਦੇ ਪੈਡਲ ਤੋਂ ਏਅਰ ਬ੍ਰੇਕ ਲੱਗਦੀਆਂ ਨੇ ਜੀ।
ਠੀਕ ਹੈ ਜੀ। ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਤੇ ਆਪਣਾ ਲੋਹਾ ਜੀ ਇਹ ਕਿਹੜੇ ਆ?
ਵੀਰ ਜੀ ਆਪਣਾ ਜਿਹੜਾ ਲੋਹਾ ਆਪਾਂ ਸਾਰਾ ਟਾਟਾ ਸੇਲ ਦਾ ਯੂਜ਼ ਕਰ ਰਹੇ ਹਾਂ ਜੀ।
ਠੀਕ ਹੈ ਜੀ।
ਕੱਲੀ ਕੱਲੀ ਚਾਦਰ ਤੇ ਤੁਹਾਨੂੰ ਟਾਟਾ ਦੀ ਸਟੈਂਪ ਮਿਲੂਗੀ।
ਠੀਕ ਹੈ ਜੀ।
ਜਿਹੜਾ ਵਿੱਡ ਵਾਲਾ ਐਂਗਲ ਹੈ ਵੀਰ ਜੀ, ਉਹ ਵੀ ਆਪਾਂ ਟਾਟਾ ਦੀ ਚਾਦਰ ਤੋਂ ਕਟਵਾ ਕੇ ਵੀਰ ਜੀ।
ਹਾਂਜੀ। ਠੀਕ ਹੈ ਜੀ, ਮਤਲਬ ਇਹ ਵੀ ਟਾਟਾ ਦਾ ਆਪਣਾ ਦਾ ਸਾਰਾ ਪਿਓਰ ਟਾਟਾ।
ਹਾਂਜੀ, ਇਹ ਵੀ ਟਾਟਾ ਦਾ, ਇਹ ਆਪਾਂ ਹਾਂਜੀ ਇਹ ਮਸ਼ੀਨ ਤੇ ਆਪਾਂ ਬੈਂਡ ਪਾਉਂਦੇ ਹਾਂ ਜੀ।
ਠੀਕ ਹੈ ਜੀ।
ਆਹ ਬੈਂਡ ਪਾਇਆ ਹੋਇਆ ਜੀ।
ਦੇਖੋ ਸੱਜਣੋ ਨਾ ਕਿੱਡੀ ਮਸ਼ੀਨ ਹੈ ਬਾਈ ਹੋਰੀ ਆਪ ਸਾਰਾ ਸਮਾਨ ਟਾਟਾ ਦਾ ਨਾ ਲਾਉਂਦੇ ਹੈਗੇ ਲੋਹਾ।
ਬਿਲਕੁਲ ਜੀ।
ਤੇ ਬਾਈ ਜੀ ਇਹਦੇ ਹੱਬ ਕਿਵੇਂ ਨੇ ਜੀ ਹਨਾ?
ਵੀਰ ਜੀ ਇਹਦੇ ਪੀਟੀ ਵਾਲਾ ਹਿੱਸਾ ਲੱਗੂਗਾ ਜੀ।
ਠੀਕ ਹੈ ਜੀ।
ਇਹ ਵੀ ਆਪਾਂ ਮਿਲਟਰੀ ਵਾਲੇ ਹਿੱਸੇ ਲਾਉਂਦੇ ਹਾਂ ਜੀ ਇਹਨਾਂ ਨੂੰ।
ਅੱਛਾ, ਮਿਲਟਰੀ ਵਾਲਾ ਲਾਉਂਦੇ ਆ ਜੀ ਤੁਸੀਂ ਹਿੱਸਾ?
ਬਿਲਕੁਲ ਜੀ ਬਿਲਕੁਲ, ਮਿਲਟਰੀ ਵਾਲੇ ਹਿੱਸੇ ਹੋਣਗੇ, ਮਿਲਟਰੀ ਵਾਲੇ ਹੀ ਰਿਮ ਹੋਣਗੇ ਇਹਨਾਂ ਨੂੰ ਜੀ।
ਤੇ ਠੀਕ ਹੈ ਜੀ। ਤੇ ਜਿਹੜੇ ਆਪਾਂ ਹਨਾ ਟਰਾਲੀ ਦੇ ਅੰਦਰੋਂ ਆਈ, ਅੰਦਰ ਦਾ ਸਿਸਟਮ, ਅੰਦਰ ਚਾਦਰ ਲੱਗੀ ਹੋਈ ਆ, ਉਹ ਕਿਵੇਂ ਲਾ ਰਹੇ ਹੋ ਜੀ ਤੁਸੀਂ?
ਇਹ ਵੀਰ ਜੀ ਸਾਰੀ ਟਾਟਾ ਦੀ ਚਾਦਰ ਏ। ਇਹ ਜਿਹੜੀ ਚਾਦਰ ਹੈ ਇਹ ਵੀ ਆਪਾਂ 2 ਇੰਚ ਬੈਂਡ ਕਰਕੇ ਲਾ ਰਹੇ ਹਾਂ ਜੀ।
ਠੀਕ ਹੈ ਜੀ। ਅੱਛਾ ਜੀ।
ਹਾਂਜੀ। ਆਮ ਕਾਰਨ ਵੀਰ ਜੀ ਆਮ ਆਪਣੀਆਂ ਟਰਾਲੀਆਂ ਨੇ ਜੀ ਜਿਹੜੀਆਂ ਉਹ ਆਪਣੀਆਂ ਉਰੋਂ ਗਲਣੀਆਂ ਸ਼ੁਰੂ ਹੁੰਦੀਆਂ ਨੇ।
ਇਹਦਾ ਕੋਈ ਕਾਰਨ ਜੀ? ਹਾਂਜੀ ਹਾਂਜੀ।
ਆਪਾਂ ਬੈਂਡ ਕਰਕੇ ਲਾ ਰਹੇ ਹਾਂ ਵੀ ਟਰਾਲੀ ਦੀ ਕੱਲ੍ਹ ਨੂੰ ਮੰਨ ਲਓ ਇਹਦੇ 'ਚ ਰਸਟਿੰਗ ਨਾ ਆਏ। ਬਿਲਕੁਲ
ਇਹ ਨਾਲ ਇਸ 'ਚ ਦਾਣਾ ਵਗੈਰਾ ਵੀ ਨਹੀਂ ਫਸਦਾ ਹਨਾ ਜੀ ਕੋਈ ਵੀ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਨਾ ਮਿੱਟੀ ਫਸਦੀ ਹੈ ਨਾ ਦਾਣਾ ਫਸਦਾ ਬਾਈ ਜੀ।
ਠੀਕ ਹੈ ਜੀ। ਤੇ ਆਪਾਂ ਜਿਹੜੇ ਰੰਗ ਕਰਦੇ ਹਾਂ, ਰੰਗ ਕਿਹੜੀ ਕੁਆਲਿਟੀ ਦਾ ਆਪਣਾ?
ਵੀਰ ਜੀ ਰੰਗ ਆਪਣਾ ਸਾਰਾ ਟੂਕੇ ਦਾ ਪੇਂਟ ਹੁੰਦਾ ਜੀ।
ਠੀਕ ਹੈ ਜੀ।
ਹਾਂਜੀ।
ਓਕੇ। ਤੇ ਆਪਣੇ ਜਿਹੜੇ ਹੋਰ ਵੀ ਫੀਚਰ ਨੇ ਤੁਹਾਨੇ ਦੱਸਿਆ ਸੀ ਹਨਾ, ਟੂਲ ਬਾਕਸ ਵਗੈਰਾ ਹੋ ਗਏ, ਹੋਰ ਸਾਈਡ ਤੇ ਸਮਾਨ ਰੱਖਣ ਲਈ, ਉਹ ਕਿਵੇਂ ਨੇ ਤੁਹਾਨੇ ਫੀਚਰ ਲਾਏ ਹੋਏ ਨੇ?
ਵੀਰ ਜੀ ਆਪਣੇ ਸਾਰੇ ਟੂਲ ਹੋਣਗੇ, ਟੂਲਾਂ ਦੇ ਵਿੱਚ ਲਾਈਟਿੰਗ ਕਰਦੇ ਆ। ਜਿੱਦਾਂ ਕਾਰ ਦੀ ਡਿੱਗੀ ਖੋਲ੍ਹਦੇ ਹਾਂ ਆਪਾਂ, ਲਾਈਟ ਜਗ ਜਾਂਦੀ ਹੈ।
ਠੀਕ ਹੈ ਜੀ।
ਇੱਦਾਂ ਕੋਈ ਵੀ ਆਪਾਂ ਟੂਲ ਓਪਨ ਕਰਾਂਗੇ ਲਾਈਟ ਜਗੂਗੀ, ਬੰਦ ਕਰਾਂਗੇ ਬੰਦ ਕਰਨਗੇ।
ਹਾਂਜੀ ਹਾਂਜੀ। ਠੀਕ ਹੈ ਜੀ।
ਆਪਣੀ ਜਿਹੜੀਆਂ ਟਰਾਲੀਆਂ ਦੇ ਵਿੱਚ ਸਾਰੇ A to Z ਹੀ ਮਤਲਬ ਜਿਹੜੇ ਫੀਚਰ ਨੇ, ਆਪਾਂ ਪੂਰੀ ਟੋਪ ਲੋਡਡ ਟਰਾਲੀਆਂ ਬਣਾ ਰਹੇ ਹਾਂ ਜੀ।
ਹਾਂਜੀ ਹਾਂਜੀ, ਮੈਂ ਦੇਖਿਆ ਨਾ ਤੁਹਾਡੀਆਂ ਸਾਰੀਆਂ ਟਰਾਲੀਆਂ ਪੂਰੀਆਂ ਡਿਜ਼ਾਈਨ ਤੇ ਬਹੁਤ ਸਾਰੇ ਫੀਚਰ ਦਿੱਤੇ ਆ।
ਅਤੇ ਇੱਕ ਵੀਰ ਜੀ ਜਿਹੜੀ ਮਰਜ਼ੀ ਵੀ ਚਾਦਰ ਚੈੱਕ ਕਰੋਗੇ, ਸਾਡੀ ਹਰ ਇੱਕ ਟਰਾਲੀ ਦੀ ਚਾਦਰ 'ਤੇ ਤੁਹਾਨੂੰ ਟਾਟਾ ਦੀ ਸਟੈਂਪ 'ਚ ਨਜ਼ਰ ਆਊਗੀ ਜੀ। ਆਹ ਤੁਸੀਂ ਚੈੱਕ ਕਰ ਸਕਦੇ ਹੋ।
ਠੀਕ ਹੈ ਜੀ। ਹਾਂਜੀ, ਇਹ ਟਾਟਾ ਦੀ ਲੱਗੀ ਹੋਈ ਆ ਆਪਣੇ ਸਾਰੀ ਹਨਾ। ਤੇ ਇਹ ਜਿਹੜੇ ਪਾਈਪ ਹੈਗੇ ਇਹ ਕਾਹਦੇ ਆ ਜੀ ਆਪਣੇ?
ਬਿਲਕੁਲ ਜੀ। ਇਹ ਭਾਈ ਜੀ ਰਵਿੰਦਰਾ ਦਾ ਪੈਪ ਹੈ ਜੀ, ਸਾਰਾ ਸੀ ਕਲਾਸ ਦਾ ਜੀ।
ਠੀਕ ਹੈ ਜੀ।
ਜਿਹੜਾ ਵਿੱਡ ਵਾਲਾ ਪੈਪ ਹੈ ਉਹ ਵੀ ਰਵਿੰਦਰਾ ਦਾ ਜੀ।
ਹਾਂਜੀ।
ਇਹ ਵੀ ਸਾਰਾ ਮਤਲਬ ਰਵਿੰਦਰਾ ਦਾ ਪੈਪ ਲਾਉਂਦੇ ਆ ਜੀ ਆਪਾਂ।
ਠੀਕ ਹੈ ਜੀ।
ਸੇਲ ਦਾ ਐਂਗਲ ਤੇ ਚੈਨਲ ਸੇਲ ਦਾ ਹੁੰਦਾ ਜੀ, ਚਾਦਰ ਸਾਰੀ ਟਾਟਾ ਦੀ ਹੈ ਜੀ।
ਠੀਕ ਹੈ ਜੀ। ਤੇ ਇਹ ਆਪਣਾ ਜਿਵੇਂ ਇਹ TRALLY ਤੁਹਾਨੂੰ ਦੱਸਿਆ ਸੀ, ਕਿੰਨੇ ਬਾਈ ਕਿੰਨੇ ਦੀ ਇਹ?
ਇਹ 26 ਫੁੱਟ ਹੈ ਜੀ।
ਇਹਦਾ ਆਪਣਾ ਪ੍ਰਾਈਸ ਕੀ ਹੁੰਦਾ ਜੀ ਜੇ ਆਪਣੀ
ਤਕਰੀਬਨ ਵੀਰ ਜੀ ਆਪਾਂ weight ਤੋਲ ਕੇ ਹਿਸਾਬ ਨਾਲ ਬਣਾਉਂਦੇ ਹਾਂ।
ਕਿੰਨੇ ਬਾਈ ਕਿੰਨੇ ਦੇ ਕਿੰਨੇ ਜੀ weight?
ਤਕਰੀਬਨ ਇਹਦਾ 60 ਤੋਂ 65 ਕੁਇੰਟਲ weight ਹੋਊਗਾ ਜੀ TRALLY ਦਾ।
ਠੀਕ ਹੈ ਜੀ।
ਹਾਂਜੀ, ਆਪਾਂ 120 ਰੁਪਏ ਕਿਲੋ ਬਣਾ ਰਹੇ ਹਾਂ ਜੀ ਇਸ ਟਾਈਮ, ਜਿਹਦੇ ਵਿੱਚ ਸਿਰਫ ਟਾਇਰ ਤੁਹਾਡੇ ਨੇ ਜੀ, ਬਾਕੀ ਜੋ ਸਮਾਨ ਹੈ ਐਸੈਸਰੀ ਸਾਰੇ ਸਭ ਕੁਛ ਹੀ ਸਾਡਾ।
ਆਪਣਾ ਕਿੰਨੇ ਪ੍ਰਤੀ ਕਿਲੋ ਕਿੰਨਾ ਹੈਗਾ? ਠੀਕ ਹੈ ਜੀ, 120 ਰੁਪਏ ਕਿਲੋ ਹੋ ਗਿਆ। ਅੱਛਾ, ਸਾਰਾ ਕੁਛ A to Z ਤੁਹਾਡਾ ਹੋ ਗਿਆ ਜੀ।
ਹਾਂਜੀ, ਸਾਰੀਆਂ ਲਾਈਟਾਂ ਹੋ ਗਈਆਂ, ਮਤਲਬ ਇਕੱਲੇ ਟਾਇਰ ਤੁਹਾਨੇ ਦੇਣੇ ਨੇ, ਹੋਰ ਬਾਕੀ ਸਾਰੀ ਜਿੰਨੀ ਵੀ ਐਸੈਸਰੀ ਸਾਰੀ ਸਾਡੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਜੀ ਵੀਰ
ਤੇ ਲਾਈਟਾਂ ਵਗੈਰਾ ਵੀ ਲਾਉਂਦੇ ਹੋ ਨਾ, ਉਹ ਵੀ ਤੁਹਾਡਾ ਸਾਰਾ A to Z ਤੁਹਾਡਾ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਸਾਰਾ ਕੁਝ ਸਾਡਾ ਜੀ।
ਠੀਕ ਹੈ ਜੀ। ਹਨਾ ਬਾਈ ਹੋਰੀ ਕਿੰਨੀਆਂ ਸੋਹਣੀਆਂ ਟਰਾਲੀਆਂ ਤਿਆਰ ਕਰ ਰਹੇ ਨੇ ਹਨਾ, ਤੁਸੀਂ ਦੇਖ ਸਕਦੇ ਹੋ ਲਾਈਟਾਂ।
ਇਹ ਵੀਰ ਜੀ 18.5 ਨੇ ਦੋਨੋਂ, ਉਹ ਵੀਰ ਜੀ ਅੱਗੇ ਵਾਲੀ 19 ਫੁੱਟ ਹੈ ਜੀ।
ਅੱਛਾ ਜੀ। ਠੀਕ ਹੈ ਜੀ।
ਜੀ ਵੀਰ ਜੀ,
ਇਹ ਆਪਣਾ 18.5 ਦਾ, ਬਾਕੀ ਤੁਸੀਂ ਲੋਹੇ ਦੇ ਪ੍ਰਤੀ ਕਿਲੋ ਹੀ ਲਾ ਰਹੇ ਹੋਗੇ, ਕੋਈ ਉਹ ਨਹੀਂ ਹੈਗਾ ਆਪਣੇ ਬੈਠਾ।
ਬਿਲਕੁਲ ਵੀਰ ਜੀ, ਬਿਲਕੁਲ। ਨਹੀਂ ਨਹੀਂ, ਆਪਾਂ ਕਿਲੋ ਦੇ ਹਿਸਾਬ ਨਾਲ ਬਣਾ ਰਹੇ ਹਾਂ।
ਠੀਕ ਹੈ ਜੀ।
ਜੋ weight ਆਏਗਾ TRALLY ਦਾ ਉਸ ਹਿਸਾਬ ਨਾਲ ਹੀ ਮਤਲਬ ਆਪਾਂ ਪੇਮੈਂਟ। ਪਹਿਲਾਂ 117 ਰੁਪਏ ਕਿਲੋ ਰੇਟ ਸੀਗਾ, ਹੁਣ 120 ਰੁਪਏ ਕਿਲੋ ਕਰ ਰੱਖਿਆ ਜੀ ਆਪਾਂ।
ਅੱਛਾ ਜੀ, ਹੁਣ 120 ਹੈ ਜੀ। ਠੀਕ ਹੈ ਜੀ। ਬਾਕੀ ਲੋਹਾ ਵੀ ਮਹਿੰਗਾ ਹੋਇਆ ਹੋਇਆ ਨਾ ਜੀ ਸਰ, ਪਰ ਆਪਾਂ ਜਿਹੜੀ ਚੀਜ਼ ਦਿੰਦੇ ਆਪਾਂ ਪਿਓਰ ਹੀ ਦਿੰਦੇ ਹਾਂ ਜੀ ਮਤਲਬ।
ਜੀ ਵੀਰ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਸਾਡੇ ਕੋਈ ਵੀ ਮਤਲਬ ਆਪਾਂ ਬੁਸ਼ ਲਾ ਕੇ ਹਰ ਇੱਕ ਗੁੱਲੀ, ਕੋਈ ਵੀ ਗੁੱਲੀ ਪੈਣੀ ਹੈ ਆਪਣੀ, ਹਰ ਇੱਕ ਬੁਸ਼ ਹੁੱਕ ਦਾ ਆਪਾਂ 6 ਇੰਚ ਦਾ ਬੁਸ਼ ਲਾਉਂਦੇ ਹਾਂ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਤਕਰੀਬਨ ਪੂਰੀ ਗ੍ਰਾਈਂਡ ਕਰਕੇ ਹੁੱਕ, ਤਕਰੀਬਨ ਆਪਾਂ ਕੁਆਲਿਟੀ ਦੇ ਹੀ ਕੰਮ ਕਰਦੇ ਹਾਂ। ਕੁਆਲਿਟੀ ਤੋਂ ਮਤਲਬ 21 ਮਿਲੂਗੀ, 19 ਨਹੀਂ ਮਿਲਦੀ ਆਪਣੇ ਕੋਲ।
ਠੀਕ ਹੈ ਜੀ। ਹਾਂਜੀ, ਆਪਣੇ ਲਵੋ ਹਨਾ ਦੂਰੋਂ ਦੂਰੋਂ ਟਰਾਲੀਆਂ ਆਉਂਦੀਆਂ ਨੇ ਬਹੁਤ ਜ਼ਿਆਦਾ, ਸੱਜਣ ਵੀਰ ਤੁਹਾਨੂੰ ਬਹੁਤ ਪਿਆਰ ਦਿੰਦੇ ਨੇਗੇ।
ਬਿਲਕੁਲ ਵੀਰ ਜੀ, ਹਰਿਆਣੇ ਤੋਂ, ਪੰਜਾਬ ਤੋਂ, ਰਾਜਸਥਾਨ ਤੋਂ, MP ਤੋਂ, ਆਪਣੇ ਕੋਲ MP ਤੋਂ ਵੀ 30 ਫੁੱਟ ਦੀ TRALLY ਦੀ ਸਾਈ ਆਈ ਹੋਈ ਹੈ, ਉਹ ਆਪਾਂ ਅਗਲੇ ਮਹੀਨੇ ਪਾਉਣੀ ਸ਼ੁਰੂ ਕਰਾਂਗੇ
ਹਾਂਜੀ। ਅੱਛਾ ਜੀ। ਠੀਕ ਹੈ ਜੀ। ਸੋਨੇ ਕੱਲ੍ਹ ਦੋ ਟਰਾਲੀਆਂ ਤੋਰੀਆਂ ਵੀ ਨੇ ਹਨਾ, ਮੈਂ ਦੇਖ ਰਿਹਾ ਸੀਗਾ।
ਜੀ। ਵੀਰ ਜੀ ਜੀ,
ਹਾਂਜੀ, ਉਹ ਕਿੱਥੇ ਗਈਆਂ ਨੇ ਆਪਣੀਆਂ ਟਰਾਲੀਆਂ?
ਉਹ ਵੀਰ ਜੀ ਇੱਕ TRALLY ਦਾ 5 ਖੋਹੇ ਗਈ ਹੈ, ਆਪਣਾ ਮੋਰਿੰਡੇ ਕੋਲੇ ਪੈ ਜਾਂਦਾ ਜੀ।
ਅੱਛਾ ਜੀ। ਠੀਕ ਹੈ ਜੀ।
ਇੱਕ TRALLY ਆਪਣੀ ਕੁਰੂਕਸ਼ੇਤਰ ਗਈ ਹੈ ਜੀ।
ਠੀਕ ਹੈ ਜੀ। ਉਹ ਕਿੰਨੇ ਬਾਈ ਕਿੰਨੇ ਦੀ TRALLY ਸੀ?
ਇੱਕ 19 ਫੁੱਟ ਸੀਗੀ ਜੀ, ਦੂਸਰੀ 16 ਫੁੱਟ ਸੀਗੀ ਜੀ ਕੁਰੂਕਸ਼ੇਤਰ ਵਾਲੇ।
ਠੀਕ ਹੈ। ਜਿਹੜੀ 19 ਫੁੱਟ ਵਾਲੇ ਆ ਜੀ, ਇਹ ਆਪਣਾ ਪ੍ਰਾਈਸ ਰੇਟ ਕਿੰਨਾ ਪੈ ਗਿਆ ਸੀ 19 ਫੁੱਟ ਦਾ ਸਾਰੀ ਅਸੈਸਰੀ?
ਵੀਰ ਜੀ 120 ਰੁਪਏ ਕਿਲੋ, ਤਕਰੀਬਨ 8 ਲੱਖ ਰੁਪਏ ਦੀ TRALLY ਪਈ ਟਾਇਰ ਪਾ ਕੇ।
8 ਲੱਖ ਦੀ ਪੂਰੀ ਅਸੈਸਰੀ ਲੋਡਡ ਪੂਰੀ TRALLY ਹੈ ਨਾ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਵੀਰ ਜੀ।
ਠੀਕ ਹੈ ਜੀ। ਬਾਕੀ ਬਾਈ ਜੀ ਆਪਾਂ ਇਹ ਵੀਡੀਓ ਹੋਰ ਵੀ ਜਾਣਕਾਰੀ ਚ ਅੱਗੇ 5 ਤੋਂ 10 ਦਿਨਾਂ ਦੇ ਵਿੱਚ ਲਿਆਵਾਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਜੇ ਵਧੀਆ ਲੱਗੀ ਤਾਂ ਕਰਿਓ ਲਾਈਕ।